ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਪਹਿਲਾਂ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਸ਼ੁਰੂਆਤ 1 ਮਾਰਚ 2025 ਤੋਂ ਕੀਤੀ ਗਈ ਸੀ ਤੇ ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਜੰਗ ਲੜੀ ਗਈ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਡਰੱਗ ਤਸਕਰ ਹੈ, ਉਹਨਾਂ ਦੀ ਅਰੈਸਟ ਕੀਤੀ ਗਈ ਹੈ ਤੇ ਉਹਦਾ ਹੀ ਨਤੀਜਾ ਹੈ ਕਿ ਹੁਣ ਸਟਰੀਟ ਲੈਵਲ ਤੇ ਜਿਹੜੇ ਡਰੱਗਸ ਦੀ ਜਿਹੜੀ ਸਪਲਾਈ ਹੈ, ਬਹੁਤ ਵੱਡੇ ਤੇ ਜਿਹੜੀ ਖਤਮ ਹੋ ਗਈ ਹੈ। ਉਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਤੇ ਵਾਰ ਦੀ ਸ਼ੁਰੂਆਤ ਕੀਤੀ ਗਈ ਹੈ। ਗੈਂਗਸਟਰਾਂ ਦੇ ਵਾਰ ਦੇ ਅੰਡਰ ਇੱਕ ਸਪੈਸ਼ਲਾਈਜ਼ਡ ਆਪਰੇਸ਼ਨ, ਆਪਰੇਸ਼ਨ ਪ੍ਰਹਾਰ 1 ਪਹਿਲੇ ਪੰਜਾਬ ਸਰਕਾਰ ਵੱਲੋਂ ਲਾਂਚ ਕੀਤਾ ਗਿਆ ਸੀ, ਜਿਹਦੇ ਵਿੱਚ ਵੱਡੇ ਪੱਧਰ ਤੇ ਆਰਗੇਨਾਈਜ਼ਡ ਕ੍ਰਿਮੀਨਲਸ, ਉਹਨਾਂ ਦੇ ਐਸੋਸੀਏਟਸ, ਉਹਨਾਂ ਦੇ ਜਿਹੜੇ ਸ਼ਹਿ ਦੇਣ ਵਾਲੇ ਹੈ, ਸਾਰਿਆਂ ਤੇ ਜਿਹੜੀ ਵੱਡੀ ਜੰਗੀ ਪੱਧਰ ਤੇ ਰੇਡ ਕੀਤੀ ਗਈ ਸੀ। 72 ਘੰਟੇ ਦਾ ਆਪਰੇਸ਼ਨ ਸੀ ਤੇ ਕਾਫੀ ਵੱਡੀ ਸਾਨੂੰ ਪੰਜਾਬ ਪੁਲਿਸ ਨੂੰ ਸਫਲਤਾ ਮਿਲੀ ਸੀ। ਉਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਹੁਕਮਾਂ ਤਹਿਤ ਆਪਰੇਸ਼ਨ ਪ੍ਰਹਾਰ 2 ਜਿਹੜਾ ਪੰਜਾਬ ਸਰਕਾਰ ਵੱਲੋਂ ਲਾਂਚ ਕੀਤਾ ਗਿਆ ਹੈ, ਇੱਕ ਸਪੈਸ਼ਲਾਈਜ਼ਡ ਆਪਰੇਸ਼ਨ ਹੈ 72 ਘੰਟੇ ਦਾ, ਜਿਹਦੇ ਤਹਿਤ ਆਰਗੇਨਾਈਜ਼ਡ ਕ੍ਰਿਮੀਨਲਸ, ਸੰਗਠਿਤ ਅਪਰਾਧ ਦੇ ਨਾਲ ਜੋ ਜੁੜੇ ਹੋਏ ਹਨ, ਉਹਨਾਂ ਨੂੰ ਜੋ ਵੀ ਸਪੋਰਟ ਕਰਦੇ ਹਨ, ਉਹਨਾਂ ਦੇ ਐਸੋਸੀਏਟਸ ਅਤੇ ਉਹ ਕ੍ਰਿਮੀਨਲਸ ਜੋ ਹਜੇ ਤੱਕ ਨਹੀਂ ਫੜੇ ਗਏ ਜਾਂ ਅਦਾਲਤ ਵੱਲੋਂ ਭਗੌੜੇ ਕਰਾਰ ਹਨ ਜਾਂ ਕਿਸੇ ਤਰੀਕੇ ਨਾਲ ਵੀ ਅਮਨ ਸ਼ਾਂਤੀ ਦਾ ਮਾਹੌਲ ਖਰਾਬ ਕਰਦੇ ਹਨ, ਉਹ ਸਾਰੇ ਕ੍ਰਿਮੀਨਲਸ ਦੀ ਜਿਹੜੀ ਬੜੀ ਧਿਆਨ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਲਿਸਟਾਂ ਬਣਾਈਆਂ ਗਈਆਂ। ਜਿਹੜੇ ਸਾਡੇ ਇਲਾਕਾ ਛੱਡ ਕੇ ਚਲੇ ਗਏ ਹਨ, ਉਹ ਦੋਸ਼ੀਆਂ ਦੀ ਲਿਸਟਾਂ ਜਿਹੜੇ ਸੰਬੰਧਿਤ ਜ਼ਿਲ੍ਹਿਆਂ ਨਾਲ ਸ਼ੇਅਰ ਕੀਤੀਆਂ ਗਈਆਂ ਤੇ ਪੂਰੇ ਪੰਜਾਬ ਭਰ ਦੇ ਵਿੱਚ 72 ਘੰਟੇ 'ਚ ਲਗਾਤਾਰ ਹੀ ਵੱਡੇ ਪੱਧਰ ਤੇ ਰੇਡ ਚੱਲ ਰਹੀਆਂ। ਜੇ ਆਪਾਂ ਕਪੂਰਥਲਾ ਜ਼ਿਲ੍ਹੇ ਦੀ ਗੱਲ ਕਰੀਏ ਤੇ ਪੂਰੇ ਜ਼ਿਲ੍ਹੇ ਦੇ ਵਿੱਚ 2 ਦਿਨਾਂ ਦੇ ਵਿੱਚ ਹੁਣ ਤੱਕ 160 ਬੰਦੇ, ਜੋ ਕਿ ਸਾਨੂੰ ਲੱਗਦਾ ਹੈ ਕਿਸੇ ਨਾ ਕਿਤੇ ਜੁਰਮ ਦੇ ਵਿੱਚ ਇਨਵੋਲਵਡ ਸਨ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ, ਡੂੰਘਾਈ ਨਾਲ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਹੈ। ਤਾਂ ਜਿਨ੍ਹਾਂ ਦੇ ਖਿਲਾਫ ਸਾਨੂੰ ਐਵੀਡੈਂਸ ਮਿਲਿਆ ਹੈ, ਤਕਰੀਬਨ 80 ਦੋਸ਼ੀਆਂ ਦੀ ਅਸੀਂ ਅਰੈਸਟ ਵੱਖ-ਵੱਖ ਮੁਕੱਦਮਿਆਂ 'ਚ ਜਿਹੜੀ ਪਾਈ ਹੈ, ਜੋ ਕਿ ਹੀਨਸ ਕ੍ਰਾਈਮ ਦੇ ਕੇਸਿਸ, ਹੋਰ ਜਿਹੜੇ ਹੀਨਸ ਕ੍ਰਾਈਮਸ ਹੈਗੇ ਆ, ਮੰਨ ਲਓ ਸਨੈਚਿੰਗ ਦੇ ਕੇਸਿਸ, ਮੰਨ ਲਓ ਕਿਸੇ ਆਰਗੇਨਾਈਜ਼ਡ ਕ੍ਰਿਮੀਨਲ ਨੂੰ ਜੋ ਸਪੋਰਟ ਕਰਦੇ ਆ, ਉਹਨਾਂ ਦੀ ਅਰੈਸਟ ਕੀਤੀ ਗਈ ਹੈ। ਇਸ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਵੀ ਚਲਾਏ ਜਾ ਰਹੇ ਹੈ। ਜਿੱਥੇ ਗੈਂਗਸਟਰਸ ਦੇ ਹਾਈਡ ਆਊਟ ਹੈ, ਉੱਥੇ ਸਪੈਸ਼ਲਾਈਜ਼ਡ ਆਪਰੇਸ਼ਨਸ ਜਿਹੜੇ ਚਲਾਏ ਜਾ ਰਹੇ ਆ। ਅੱਜ ਪਿੰਡ ਚਹੇੜੂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਫੋਰਸ ਬਲ ਤੈਨਾਤ ਕਰਕੇ ਘੇਰਾ ਪਾ ਕੇ ਵੱਖ-ਵੱਖ ਪੀਜੀਜ਼ ਹੋ ਗਏ, ਜਿਹੜੇ ਰੈਸਟ ਹਾਊਸਸ ਹੈ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਕੱਲ੍ਹ ਨੂੰ ਜਿੱਦਾਂ ਮੈਂ ਪਰਸਨਲੀ ਮਹਿਤਾਬਗੜ੍ਹ ਮੁਹੱਲਾ ਸਾਡਾ ਇੱਕ ਕ੍ਰਿਮੀਨਲਸ ਦਾ ਹਾਈਡ ਆਊਟ ਜਿਹੜਾ ਮੰਨਿਆ ਜਾਂਦਾ ਹੈ, ਪੂਰੇ ਮੁਹੱਲੇ ਨੂੰ ਘੇਰਾ ਪਾ ਕੇ ਅਸੀਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਸੀ। ਉਹਦੇ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚਸ ਵੀ ਕੱਢੇ ਗਏ ਹੈ, ਜਿਹੜਾ ਕਿ ਇੱਕ ਪਬਲਿਕ ਦਾ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਹੈਗਾ ਹੈ, ਜਿਹਨੂੰ ਅਸੀਂ ਲੋਕਾਂ ਨੂੰ ਬੇਸਿਕਲੀ ਇਹ ਲੋਕਾਂ ਤੋਂ ਮੈਸੇਜ ਪਹੁੰਚਾਉਂਦੇ ਆ ਕਿ ਉਹਨਾਂ ਦੀ ਸੁਰੱਖਿਆ ਤੇ ਉਹਨਾਂ ਦੀ ਸੇਵਾ ਦੇ ਵਿੱਚ ਅਸੀਂ 24 ਘੰਟੇ ਹਾਜ਼ਰ ਹਾਂ। ਇਸ ਤੋਂ ਬਾਅਦ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਵੱਡੇ ਪੱਧਰ ਤੇ ਨਾਕੇ ਲਾ ਕੇ ਸ਼ੱਕੀ ਪੁਰਸ਼ਾਂ ਦੀ, ਟੂ ਵੀਲਰ ਬਗੈਰ ਨੰਬਰ ਪਲੇਟ ਹੋ ਗਏ, ਸ਼ੱਕੀ ਮੁੰਡੇ ਜਿਹੜੇ ਘੁੰਮ ਰਹੇ ਹੈਗੇ ਆ ਜਾਂ ਫੋਰ ਵੀਲਰ ਗੱਡੀਆਂ ਜਿਹਦੇ ਵਿੱਚ ਜਿਹੜੇ ਸਸਪੀਸ਼ੀਅਸ ਲੋਕੀ ਘੁੰਮ ਰਹੇ ਹਨ, ਉਹਨਾਂ ਨੂੰ ਰੋਕ ਕੇ ਸਖਤੀ ਨਾਲ ਚੈਕਿੰਗ ਕੀਤੀ ਹੈ ਤੇ ਲੇਟ ਨਾਈਟ ਆਪਰੇਸ਼ਨ ਤੇ ਖਾਸ ਧਿਆਨ ਜਿਹੜਾ ਦਿੱਤਾ ਜਾ ਰਿਹਾ ਹੈ ਤੇ ਰਾਤ ਨੂੰ ਅਚਨਚੇਤ ਚੈਕਿੰਗ ਵੱਖ-ਵੱਖ ਥਾਵਾਂ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਚਲਾਈ ਜਾ ਰਹੀ ਹੈ। ਸਾਰੇ ਜਿਹੜੇ ਜ਼ਿਲ੍ਹੇ ਦੇ ਐਂਟਰੀ ਤੇ ਐਗਜ਼ਿਟ ਪੁਆਇੰਟਸ ਹੈ, ਉਹਨਾਂ ਤੇ ਨਾਕਾ ਲਾਇਆ ਜਾ ਰਿਹਾ ਹੈ। ਅੱਜ ਆਪਰੇਸ਼ਨ ਪ੍ਰਹਾਰ 2 ਦਾ ਦੂਜਾ ਦਿਨ ਹੈਗਾ ਹੈ। ਅੱਜ ਦੇ ਦਿਨ ਵੀ ਐਦਾਂ ਹੀ ਜਿਹੜਾ ਆਪਣਾ ਆਪਰੇਸ਼ਨ ਚੱਲਦਾ ਰਹੂਗਾ ਤੇ ਕੱਲ ਦੇ ਦਿਨ ਵੀ ਅਸੀਂ ਸਾਰੇ ਦਿਨ ਜਿਹੜੇ ਦੋਸ਼ੀ ਸਾਨੂੰ ਲੋੜੀਂਦੇ ਹੀ ਹੈਗੇ ਆ, ਉਹਨਾਂ ਦੇ ਉੱਤੇ ਰੇਡ ਕਰਾਂਗੇ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਪੰਜਾਬ ਪੁਲਿਸ, ਪੰਜਾਬ ਸਰਕਾਰ ਤੁਹਾਡੇ ਸੁਰੱਖਿਆ ਦੇ ਲਈ ਵਚਨਬੱਧ ਹੈ, ਪਰ ਸਾਨੂੰ ਤੁਹਾਡੇ ਸਾਥ ਦੀ ਵੀ ਬਹੁਤ ਜ਼ਿਆਦਾ ਲੋੜ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਕਿਸੇ ਸ਼ੱਕੀ ਵਸਤੂ ਜਾਂ ਕਿਸੇ ਸ਼ੱਕੀ ਇਨਸਾਨ ਦੀ ਤੁਹਾਨੂੰ ਜੇ ਸੂਚਨਾ ਮਿਲਦੀ ਹੈ, ਤੁਰੰਤ ਹੀ ਆਪਣੇ ਨੀਅਰੈਸਟ ਜਿਹੜੇ ਪੁਲਿਸ ਅਫਸਰ ਨੂੰ ਉਹਦੀ ਸੂਚਨਾ ਦਿੱਤੀ ਜਾਵੇ ਤਾਂ ਜੋ ਸਮੇਂ ਸਿਰ ਅਸੀਂ ਕਾਰਵਾਈ ਕਰੀਏ ਤੇ ਕੋਈ ਹਾਦਸਾ ਹੋਣ ਤੋਂ ਅਸੀਂ ਜਿਹੜਾ ਬਚਾਅ ਕਰ ਸਕੀਏ।
ਇਹ ਗੈਂਗਸਟਰ ਲਈ ਅਲਰਟਨੈਸ ਹੈ ਕਿ ਚੇਤਾਵਨੀ ਹੈਗੀ?
ਦੇਖੋ, ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਗੈਂਗਸਟਰਾਂ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਉਹਦਾ ਨਾਂ ਗੈਂਗਸਟਰਾਂ ਤੇ ਵਾਰ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈ। ਆਪਰੇਸ਼ਨ ਪ੍ਰਹਾਰ 2 ਇੱਕ ਸਰਜੀਕਲ ਸਟ੍ਰਾਈਕ ਹੈਗੀ ਹੈ। 72 ਘੰਟੇ ਦਾ ਇੱਕ ਇੰਟੈਂਸਿਵ ਆਪਰੇਸ਼ਨ ਹੈ, ਜਿਹਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਪੂਰਾ ਜਿਹੜਾ ਪੁਲਿਸ ਬਲ ਹੈ, ਉਹਨੂੰ ਅਸੀਂ ਗੈਂਗਸਟਰਸ, ਉਹਨਾਂ ਦੇ ਨਾਲ ਜੁੜੇ ਕ੍ਰਿਮੀਨਲਸ, ਉਹਨਾਂ ਨੂੰ ਸ਼ਹਿ ਦੇਣ ਵਾਲੇ, ਉਹਨਾਂ ਨੂੰ ਫਾਈਨੈਂਸ ਕਰਨ ਵਾਲੇ ਤੇ ਇਸ ਸੰਗਠਿਤ ਅਪਰਾਧ ਨਾਲ ਜੁੜੇ ਕੋਈ ਵੀ ਵਿਅਕਤੀ ਦੀ ਖਾਸ ਲਿਸਟਿੰਗ ਕਰਕੇ ਉਹਨਾਂ ਤੇ ਅਸੀਂ ਵਾਰ ਕਰ ਰਹੇ ਹਾਂ ਤਾਂ ਕਿ ਉਹਦਾ ਗੈਂਗਸਟਰਵਾਦ ਦਾ ਤੇ ਕ੍ਰਿਮੀਨਲਸ ਦਾ ਅਸੀਂ ਲੱਕ ਤੋੜ ਸਕੀਏ।
ਗੈਂਗਸਟਰਾਂ ਨੂੰ ਕਾਬੂ ਕਰਨ ਲਈ ਫੋਰਸ ਵਧਾਈ ਜਾਊਗੀ ਫਗਵਾੜੇ 'ਚ?
ਬਿਲਕੁਲ, ਜਿਹੜਾ ਲਗਾਤਾਰ ਸਾਡੇ ਆਪਰੇਸ਼ਨ ਚੱਲ ਰਹੇ ਹਨ। ਸਾਡੀ CIA teams ਵੀ ਜਿਹੜੀ ਲੱਗੀਆਂ ਹੋਈਆਂ ਹਨ। ਆਲਮੋਸਟ ਸਾਡੇ ਸਾਰੇ ਜਿੰਨੇ ਵੀ ਸੰਗਠਿਤ ਅਪਰਾਧ ਦੇ ਕੇਸ ਫਗਵਾੜੇ 'ਚ ਹੋਏ ਹਨ, ਸਾਰੇ ਦੇ ਸਾਰੇ ਹੀ ਟ੍ਰੇਸਡ ਹਨ, ਸਾਰਿਆਂ ਦੇ ਵਿੱਚ ਹੀ ਅਰੈਸਟ ਜਿਹੜੀ ਪਈ ਹੋਈ ਹੈ ਤੇ ਅਸੀਂ ਲਗਾਤਾਰਤਾ ਦੇ ਵਿੱਚ ਕੰਮ ਕਰਦੇ ਰਵਾਂਗੇ ਤੇ ਜਿਹੜੀ ਫੋਰਸ ਵੀ ਹੋਰ ਵਧਾਉਣ ਦੇ ਉਪਰਾਲੇ ਕੀਤੇ ਜਾ ਰਹੇ ਹਨ।